ਰਹਿਣਾ ਫਖਰੀ ਸਿੰਘ ਆ ਜੀ ਮੈਂ ਬਰਨਾਲਾ ਜਿਹੜਾ ਦੇ ਪਿੰਡ ਦੀਪਗੜ ਦਾ ਰਹਿਣ ਵਾਲਾ ਤੇ ਮੇਰੀ ਆ ਗੱਡੀ ਆ ਗਈ ਤੇ ਮੈਂ ਮੇਰੇ ਨਾਲ ਇੱਕ ਮੁੰਡਾ ਹੋਰ ਸੀਗਾ ਤੇ ਅਸੀਂ ਪਠਾਨਕੋਟ ਤੋਂ ਗੱਡੀ ਲੈ ਕੇ ਆ ਰਹੇ ਸੀਗੇ ਤੇ ਇੱਥੇ ਮੈਂ ਮਰ ਮਕੇਰੀਆਂ ਵਾਲੇ ਕੋਲ ਕੋਲ ਉਹਨਾਂ ਨੇ ਆਡੇ ਬੰਦਿਆਂ ਨੇ ਕੋਲ ਨੇ ਟੈਰਾ ਮੂਰੇ ਕਾਹਕੇ ਛੜਤਾ ਤੇ ਸਾਡੀ ਗੱਡੀ ਉਹ ਪੈਂਚਰ ਹੋ ਗਈ ਮੈਨੂੰ ਸਾਨੂੰ ਪਤਾ ਨਹੀਂ ਸੀਗਾ ਵੀ ਉਹਨਾਂ ਨੇ ਕੋਈ ਛੱਟਿਆ ਜਾਂ ਕਿਵੇਂ ਵੀ ਪੈਂਚਰ ਹੋਈ ਆ ਮਤਲਬ ਜਦੋਂ ਅਸੀਂ ਰੋਕੇ ਦੇਖਿਆ ਵੀ ਸਾਡਾ ਟਾਇਰ ਖਰਾਬ ਹੋ ਗਿਆ ਉਹ ਮਗਰੀ ਆ ਗਿਆ ਸਾਡੇ ਬੰਦੇ 3 ਬੰਦੇ ਸੀਗੇ ਤੇ ਮੋਟਰਾਂ 'ਤੇ ਸੀਗੇ ਉਹ ਤੇ ਉਹਨਾਂ ਕੋਲ ਤੇਜ਼ ਤਾਰ ਹਥਿਆਰ ਸੀਗੇ ਤੇ ਤਿਰਪਾਨਾ ਵਗੈਰਾ ਸੀ ਰਾੜਾਂ ਸੀਗੀਆਂ ਤੇ ਉਹਨਾਂ ਨੇ ਹਮਲਾ ਕਰਤਾ ਮੈਂ ਮਤਲਬ ਭੱਜ ਕੇ ਗੱਡੀ 'ਤੇ ਵੜ ਗਿਆ ਤੇ ਜਦੋਂ ਮੈਂ ਆਉਦੇ ਨਾਲ ਦੇ ਬੰਦੇ ਰਿਆਂ ਵਾਰ ਜਾਣੀਆਂ ਆਈ ਉਹਦੇ ਕਾਫੀ ਛੱਟਾ ਲੱਗ ਗਿਆ ਮੈਂ ਜਦੋਂ ਬਾਹਰ ਨਿਕਲਿਆ ਤੇ ਉਹਨਾਂ ਮੈਨੂੰ ਕਹਿੰਦੇ ਵੀ ਜਿਹੜਾ ਕੁਝ ਵੇਗਾ ਕੱਢਦੇ ਆ ਆਪਦੇ ਕੋਲ ਉਹ ਵੀ ਤੈਨੂੰ ਛੱਡ ਦੇਾਂਗੇ ਮੇਰੇ ਕੋਲ ਕਾਹ ਸੀਗੇ 8-9000 ਰੁਪਏ ਵੰਗੂ ਤੋਂ ਲਾਇਗ ਇੱਤੇ ਫੋਨ ਮੇਰਾ ਗੱਡੀ ਚ ਪਿਆ ਸੀਗਾ ਤੇ ਉਹਨਾਂ ਨੇ ਫੋਨ ਵੇ ਆ ਗੱਡੀ ਦੀ ਤਲਾਸ਼ ਲਈ ਸਾਰੀ ਮਤਲਬ ਮੇਰੇ ਨਾਲ ਦੇ ਬੰਦੇ ਰਾਈ ਪਰਸ ਸੀਗਾ ਤੇ ਫਿਰ ਚ ਮਤਲਬ ਇਹ ਕਿਰਪਾਨ ਮਾਰੀ ਆ ਇਹ ਟਾਂਕੇ ਲੱਗੇ ਆ ਕਾਫੀ ਘਾਟਾ ਚਰਚ ਤਾਂ ਇਹ ਕਿੰਨੇ ਤਿੰਨ ਮੁੰਡੇ ਸੀਗੇ ਉਹਨਾਂ ਕੋ ਕੀ ਕੀ ਹਥਿਆਰ ਸੀ ਉਹਨਾਂ ਕੋਲ ਕਿਰਪਾਨਾਂ ਸੀ ਨਹੀਂ ਮਤਲਬ ਦਾਹ ਸੀ ਤੇ ਇੱਕ ਕਿਰਤੀ ਸੀ ਡੀਕ ਮਤਲਬ ਚਾਕੂ ਟਾਈਪ ਸੀ ਮੋਨੇ ਸੀਗੇ ਕਿੱਥੇ ਸੀ ਮਤਲਬ ਅ ਚੌਂਗ ਤੇ ਸੀਗੇ ਚੌਂਕੀ ਚ ਆਏ ਸੀਗੇ ਨੱਕਾ ਲੱਗਿਆ ਹੋਇਆ ਸੀਗਾ ਉਹ ਕਹਿੰਦੇ ਵੀ ਸਾਡਾ ਏਰੀਆ ਨਹੀਂ ਹੈਗਾ ਇਹ ਵੀ ਅੱਗੇ ਤੁਸੀਂ ਹਸਪੀਟਲ ਚੱਕਰ ਹੀ ਲੈ ਜਾਓ ਮੈਂ ਉਹ ਹਸਪੀਟਲ ਚ ਲੈ ਕੇ ਆਇਆ ਸੀ ਪ੍ਰਾਈਵੇਟ ਸੀਗਾ ਉਹ ਕਹਿੰਦੇ ਅੱਗੇ ਸੇਵਲ ਆਪਾਂ ਪਤਾ ਹੀ ਅੱਗੇ ਫਿਰ ਸੇਵਲ ਹਸਪੀਟਲ ਚ ਆ ਗਏ ਦੂਬਾਰਾ ਅਸੀਂ ਤੇ ਸੇਵਲ ਹਸਪੀਟਲ ਤੇ ਉਹਨਾਂ ਨੇ ਮਤਲਬ ਕਿਹੜਾ ਟਾਂਕੇ ਲਾਤੇ ਮਤਲਬ ਪੱਟੀਆਂ ਵਗੈਰਾ ਕਰਤੀਆਂ ਛੱਟ ਜਿਆਦਾ ਫੋਨ ਕਰਕੇ ਉਹਨਾਂ ਨੇ ਅੰਮ੍ਰitsar ਰੈਫਰ ਕਰਤਾ ਉਹ ਹਸਪੀਟਲ ਦਾ ਸੈ ਮੌਲ ਨਹੀਂ ਠੀਕ ਲੱਗਿਆ ਹੀ ਅਸੀਂ ਬਰਨਾਲੇ ਭੇਜਤਾ ਜੀਗਾ ਮਤਲਬ ਆ ਗਏ ਸੀਗੇ ਲੈਣ ਤੂੰ ਕੀ ਮੰਗ ਕੱਢ ਰਹੀ ਸੀ ਅਸੀਂ ਤਾਂ ਮੰਗ ਕਰਦਾ ਸਾਨੂੰ ਮਤਲਬ ਗਾਂਧੀ ਕਾਰਵਾਈ ਕਰੀ ਜਾਵੇ ਉਹਨਾਂ ਦੇ ਹੀ ਬੰਦਿਆਂ ਤੇ ਪਤਾ ਕਰਕੇ ਇਹ ਕਮਪਲੇਟ ਮਤਲਬ ਆਏ ਸੀਗੇ ਹਸਪੀਟਲ ਤੇ ਆਏ ਸੀਗੇ ਮਤਲਬ ਉਹ ਲਿਖ ਕੇ ਲੈ ਕੇ ਗਏ ਆ ਕੇ ਮਤਲਬ ਹੁਣ ਦੁਬਾਰਾ ਵੀ ਜਾਣਾਗਾ ਖਾਣੇ ਤੇ